ਚਲੋ ਗੇਅਰ ਪਾਓ ਦੂਜਾ, ਰੇਸ ਛੱਡ ਕੇ। ਹਾਂ ਚਲੋ ਕਲੱਚ ਛੱਡੋ। ਚਲੋ ਤੀਜਾ ਗੇਅਰ ਵੀ ਪਾਉਣਾ ਆ, ਰੇਸ ਛੱਡੋ। ਚਲੋ ਠੀਕ ਹੈ, ਛੱਡੋ ਕਲੱਚ। ਚਾਲੀ ਦੀ ਸਪੀਡ ਕਰਕੇ ਚੌਥਾ ਵੀ ਗੇਅਰ ਆਪਾਂ ਲਾਉਣਾ ਆ। ਚਲੋ ਲਾਓ ਚੌਥਾ ਗੇਅਰ। ਠੀਕ ਹੈ, ਛੱਡੋ ਕਲੱਚ। ਉਹਦਾ ਡਿੱਪਰ ਯੂਜ਼ ਕਰਿਆ ਕਰੋ, ਡਿੱਪਰ। ਹਾਂ, ਉੱਪਰ ਨੂੰ ਜਾ ਕੇ ਦੇਖ ਕੇ ਦੇਖ ਕੇ, ਕਿਉਂਕਿ ਵੀ ਹਾਰਨ ਜਿੱਦਾਂ ਦੂਰੋਂ ਇੰਨਾ ਨਹੀਂ ਪਤਾ ਲੱਗਦਾ, ਜਿੱਦਾਂ ਲਾਈਟਾਂ ਹਨਾ ਆਪਾਂ ਮਾਰਨੀ ਆ, ਲਾਈਟਾਂ ਦਾ ਜ਼ਿਆਦਾ ਪਤਾ ਲੱਗਦਾ। ਆਪਾਂ ਰਸਤਾ ਲੈਣ ਲਈ ਡਿੱਪਰ ਯੂਜ਼ ਕਰਿਆ ਕਰੋ। ਗੇਅਰ ਹੀ ਕੱਢਦੇ, ਨਿਊਟਰਲ ਕਰਦੇ, ਪਹੁੰਚ ਜਾਣ ਇੱਥੇ ਤੱਕ। ਕਲੱਚ ਛੱਡ ਦੋ, ਕਲੱਚ ਨਹੀਂ ਦਬਾਉਣਾ। ਛੱਡ ਦੋ, ਛੱਡ ਦੋ ਕਲੱਚ। ਠੀਕ ਆ, ਚਲੋ ਕੱਲੀ ਬ੍ਰੇਕ ਲਾ ਸਕਦੇ ਆ, ਕਲੱਚ ਦੱਬਣ ਦੀ ਵੀ ਲੋੜ ਹੈਗੀ ਹੈ। ਪਿੱਛੇ ਦੇਖ ਕੇ ਚੱਲੀ ਚਲੋ, ਚੱਲੀ ਚਲੋ। ਗੱਡੀ ਹੁਣ ਇੱਥੋਂ ਆਪਾਂ ਕੱਟ ਕਰਨੀ ਆ ਰਾਈਟ, ਪਰ ਸਲੋ ਗੱਡੀ ਕਰਕੇ ਹੀ ਕੱਟ ਕਰਿਓ। ਰਾਈਟ ਇੰਡੀਕੇਟਰ ਲਾ ਲਓ। ਠੀਕ ਹੈ, ਪਹਿਲਾ ਗੇਅਰ ਪਾ ਲਓ। ਠੀਕ ਹੈ, ਥੋੜੀ ਸਲੋ। ਖਾਲੀ ਪਿੱਛੇ ਰੋਡ ਖਾਲੀ ਲੱਗਦਾ ਨਾ, ਮੋਹਰੇ ਗੱਡੀ ਦੇਖ ਕੇ। ਚਲੋ ਜਾਣ ਦੇ, ਮੋਹਰੇ ਸਪੀਡ ਬ੍ਰੇਕਰ ਵੀ ਉਹਨੇ ਆਪੇ ਸਲੋ ਹੋ ਜਾਣਾ। ਲੈਫਟ ਸਾਈਡ ਨਾ ਛੱਡਿਓ ਟਰੈਕ। ਥੋੜੇ ਇੱਥੇ ਐਕਟਿਵਾ ਵੀ ਦੇਖਣੀ ਆ। ਹੌਲੀ ਹੌਲੀ ਹੌਲੀ, ਹਾਰਨ ਥੋੜੀ ਇੱਧਰ ਨੂੰ, ਫਾਸਲਾ ਇੱਧਰ ਰੱਖੋ ਗੱਡੀ। ਥੋੜੀ ਸਲੋ ਗੱਡੀ, ਰਾਹ ਖਰਾਬ ਆ। ਖਾਲੀ ਰੋਡ ਕਰੋ ਇੱਧਰ ਨੂੰ ਮਾੜੀ, ਬਸ ਸਹੀ ਹੈ, ਠੀਕ ਹੈ। ਹਾਰਨ, ਦੂਜਾ ਗੇਅਰ ਪਾ ਲਿਓ। ਚਲੋ ਛੱਡੋ ਕਲੱਚ। ਸਪੀਡ ਥੋੜੀ ਜਿਹੀ ਹੁਣ ਕੱਟੇ, ਜ਼ਿਆਦਾ ਨਾ ਵਧਾਇਓ, ਕਿਉਂਕਿ ਏਰੀਆ ਵੀ ਡੇਂਜਰ ਜਿਹਾ ਆ, ਪਤਾ ਨਹੀਂ ਕਿੰਨੇ ਮੂਹਰੇ ਆ ਜਾਣਾ। ਚਲੋ ਹੌਰਨ।